ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿਮਰਤ ਸ਼ਾਸਤਰ ਪੁੰਨ ਪਾਪ ਵਿਚਾਰਦੇ, ਤਤੈ ਸਾਰ ਨ ਜਾਣੀ। ਤਤੈ ਸਾਰ ਨ ਜਾਣੀ ਗੁਰੂ ਬਾਝੋਂ, ਤਤੈ ਸਾਰ ਨ ਜਾਣੀ। ਤਿਹੀ ਗੁਣੀ ਸੰਸਾਰ ਭਰਮ ਸੁੱਤਾ, ਸੁਤਿਆਂ ਰੈਨ ਵਿਹਾਨੀ। ਗੁਰ ਕਿਰਪਾ ਤੇ ਸੇ ਜਨ ਜਾਗੇ, ਜਿਨਾ ਹਰ ਮਨ ਵਸਿਆ, ਬੋਲੇ ਅੰਮ੍ਰਿਤ ਬਾਣੀ। ਕਹਿ ਨਾਨਕ ਸੋ ਤਤ ਪਾਏ, ਜਿਸਨੂੰ ਅਨਦਿਨ ਹਰ ਲਿਵ ਲਾਗੈ, ਜਾਗਤ ਰੈਨ ਵਿਹਾਨੀ। ਮਾਤਾ ਕੇ ਉਦਰ ਮੈਂ ਪ੍ਰਤਿਪਾਲ ਕਰੇ, ਸੋ ਕਿਉ ਮਨੁ ਵਿਸਾਰੀਐ। ਮਨੁ ਕਿਉ ਵਿਸਾਰੀਐ ਏਵੜ ਦਾਤਾ, ਜੇ ਅਗਨ ਮੈਂ ਆਹਾਰ ਪਹੁੰਚਾਵੇ। ਉਸ ਨੂੰ ਕਿਉ ਪੋ ਨ ਸਕੇ, ਜਿਸ ਨੂੰ ਆਪਣੀ ਲਿਵ ਲਾਵੇ। ਆਪਣੀ ਲਿਵ ਆਪੇ ਲਾਏ, ਗੁਰਮੁਖ ਸਦਾ ਸੁਮਾਲੀਐ। ਕਹਿ ਨਾਨਕ ਏਵੜ ਦਾਤਾ, ਸੋ ਕਿਉ ਮਨੁ ਵਿਸਾਰੀਐ। ਸਤਾਈ ਅਤੇ ਅਠਾਈਵੀਂ ਪੌੜੀ ਦੀ ਵਿਚਾਰ ਸਾਂਝੀ ਕਰਦੇ ਹਾਂ। ਸਿਮਰਤ ਸ਼ਾਸਤਰ ਪੁੰਨ ਪਾਪ ਵਿਚਾਰਦੇ। ਪੁਰਾਤਨ ਸਿਮਰਤੀਆਂ ਸ਼ਾਸਤਰਾਂ ਵਿੱਚ ਕੇਵਲ ਇਹ ਕੰਮ ਪੁੰਨ ਹੈ, ਇਹ ਕੰਮ ਪਾਪ ਹੈ, ਬਸ ਇਹੋ ਹੀ ਵਿਚਾਰ ਹੈ। ਤਤੈ ਸਾਰ ਨਾ ਜਾਣੀ, ਤਤ ਗਿਆਨ ਭਾਵ ਉਸ ਰੱਬੀ ਜੋਤ ਤੱਕ, ਉਸ ਸਰਵ ਵਿਆਪਕ ਪ੍ਰਭੂ ਤੱਕ ਇਹ ਪਹੁੰਚ ਨਹੀਂ ਕਰਵਾਉਂਦੇ, ਉਸ ਦਾ ਅਨੁਭਵ ਨਹੀਂ ਕਰਵਾਉਣ ਦਾ ਇਹਨਾਂ ਕੋਲ ਕੋਈ ਸਾਧਨ ਨਹੀਂ, ਐਸਾ ਗਿਆਨ ਇਹਨਾਂ ਕੋਲ ਨਹੀਂ ਕਿ ਇਨਸਾਨ ਨੂੰ ਆਪਣੇ ਅਸਲ ਨਾਲ ਜੋੜ ਸਕਣ, ਆਪਣੇ ਮੂਲ ਦੀ ਪਹਿਚਾਣ ਕਰਵਾ ਸਕਣ। ਸਿਮਰਤ ਸ਼ਾਸਤਰ ਪੁੰਨ ਪਾਪ ਵਿਚਾਰਦੇ, ਕੇਵਲ ਪੁੰਨਾਂ ਪਾਪਾਂ ਦੀ ਹੀ ਵਿਚਾਰ ਦੱਸ ਰਹੇ ਹਨ। ਤਤ ਗਿਆਨ ਦੀ ਗੱਲ ਜਿਹੜੀ ਹੈ, ਇਹ ਸਿਮਰਤ ਸ਼ਾਸਤਰਾਂ ਕੋਲ ਨਹੀਂ ਹੈ। ਤਤੈ ਸਾਰ ਨਾ ਜਾਣੀ ਗੁਰੂ ਬਾਝੋਂ, ਉਸ ਤਤ ਗਿਆਨ ਦੀ ਸਮਝ, ਨਿਰੋਲ ਸੱਚ ਦਾ ਜੋ ਗਿਆਨ ਹੈ, ਉਸ ਦੀ ਸਮਝ ਗੁਰੂ ਤੋਂ ਬਿਨਾਂ ਨਹੀਂ। ਤਤੈ ਸਾਰ ਨਾ ਜਾਣੀ ਗੁਰੂ ਬਾਝੋਂ, ਗੁਰੂ ਤੋਂ ਬਿਨਾਂ ਕਿਸੇ ਨੇ ਨਹੀਂ ਜਾਣੀ। ਤਤੈ ਸਾਰ ਨਾ ਜਾਣੀ, ਸੱਚ ਦੀ ਜਾਣ ਪਛਾਣ ਨਾ ਹੋਈ। ਰੱਬੀ ਉਹ ਮਹਾਨ ਹਸਤੀ ਜੋ ਸ੍ਰਿਸ਼ਟੀ ਦਾ ਰਚਨਹਾਰ ਹੈ, ਉਸ ਦੀ ਸਾਰ ਨਾ ਆਈ ਸਿਮਰਤ ਸ਼ਾਸਤਰ ਵੇਦ ਪੜ੍ਹਨ ਵਾਲਿਆਂ ਲੋਕਾਂ ਨੂੰ। ਤਿਹੀ ਗੁਣੀ ਸੰਸਾਰ ਭਰਮ ਸੁੱਤਾ, ਸੁੱਤਿਆਂ ਰੈਨ ਵਿਹਾਨੀ। ਇਹਨਾਂ ਸਿਮਰਤੀਆਂ ਸ਼ਾਸਤਰਾਂ ਨੂੰ ਪੜ੍ਹਨ ਵਿਚਾਰਨ ਵਾਲੇ ਉਹ ਤਿੰਨ ਗੁਣੀ ਮਾਇਆ ਵਿੱਚ ਹੀ ਉਹਨਾਂ ਦਾ ਮਨ ਸੁੱਤਾ ਰਹਿੰਦਾ। ਤਿਹੀ ਗੁਣੀ ਸੰਸਾਰ ਭਰਮ ਸੁੱਤਾ, ਤਿੰਨਾਂ ਗੁਣਾਂ ਦੇ ਭਰਮ ਵਿੱਚ ਹੀ ਮਾਇਆ ਦੇ ਤਿੰਨ ਗੁਣਾਂ ਨੂੰ ਸੱਚ ਸਮਝ ਕੇ ਇਹਨਾਂ ਦੇ ਵਿੱਚ ਹੀ ਉਹਨਾਂ ਦਾ ਮਨ ਉਲਝਿਆ ਰਿਹਾ ਤੇ ਮਾਨੋ ਗਫਲਤ ਦੀ ਨੀਂਦ ਸੁੱਤੇ ਰਹੇ। ਸੱਚੇ ਗਿਆਨ ਦੀ ਜਾਗ ਉਹਨਾਂ ਨੂੰ ਆਈ ਨਹੀਂ, ਸੁੱਤਿਆਂ ਰੈਨ ਵਿਹਾਨੀ। ਤੇ ਜੀਵਨ ਰੂਪੀ ਰਾਤ ਇਹ ਸੁੱਤਿਆਂ ਹੀ ਬੀਤ ਗਈ। ਚਾਰੇ ਪਹਿਰ ਜ਼ਿੰਦਗੀ ਦੇ, ਬਚਪਨ, ਜਵਾਨੀ, ਅੱਧਖੜ ਜਿਹੀ ਉਮਰ ਤੇ ਬੁਢੇਪਾ, ਇਹ ਸਭ ਕੁਝ ਮਾਇਆ ਦੇ ਤਿੰਨਾਂ ਗੁਣਾਂ ਵਿੱਚ ਖੇਡਦਿਆਂ ਹੀ ਇਹ ਸੁੱਤਿਆਂ ਰੈਣ ਬਿਖਾਨੀ, ਜੀਵਨ ਦੀ ਰਾਤ ਸਮਾਪਤ ਹੋ ਗਈ। ਪਰ ਤਤ ਗਿਆਨ ਜੋ ਇੱਕ ਅਕਾਲ ਪੁਰਖ ਵਾਹਿਗੁਰੂ ਦੀ ਜੋਤ ਦਾ ਗਿਆਨ ਸੀ, ਜਿਸ ਦੇ ਅਸੀਂ ਅੰਸ਼ ਹਾਂ, ਉਸ ਦੀ ਸਮਝ ਇਹਨਾਂ ਨੂੰ ਨਹੀਂ ਹੈ। ਗੁਰ ਕਿਰਪਾ ਤੇ ਸੇ ਜਨ ਜਾਗੇ, ਜਿਨ੍ਹਾਂ ਹਰ ਮਨ ਵਸਿਆ, ਬੋਲੇ ਅੰਮ੍ਰਿਤ ਬਾਣੀ। ਗੁਰੂ ਦੀ ਕਿਰਪਾ ਨਾਲ ਉਹ ਹੀ ਬੰਦੇ ਜਾਗਰਤ ਅਵਸਥਾ ਵਿੱਚ, ਸੁਚੇਤ ਅਵਸਥਾ, ਜਾਗਰਤ ਅਵਸਥਾ ਸੁਚੇਤ, ਜਿਹਨੇ ਜਿਹਦੇ ਵਿੱਚ ਮੋਹ ਮਾਇਆ ਦਾ ਭਰਮ ਭੁਲੇਖਾ ਨਾ ਹੋਵੇ, ਹਉਮੈ ਦਾ ਪਰਦਾ ਨਾ ਹੋਵੇ, ਵਿਕਾਰਾਂ ਨੂੰ ਭੋਗਣ ਦਾ ਚਸਕਾ ਨਾ ਹੋਵੇ, ਐਸੀ ਸੁਚੇਤ ਅਵਸਥਾ, ਜਾਗਰਤ ਅਵਸਥਾ ਇਹ ਗੁਰੂ ਦੀ ਕਿਰਪਾ ਤੋਂ ਬਿਨਾਂ ਨਹੀਂ ਹੁੰਦੀ। ਗੁਰ ਕਿਰਪਾ ਤੇ ਸੇ ਜਨ ਜਾਗੇ, ਗੁਰੂ ਦੀ ਕਿਰਪਾ ਨਾਲ ਉਹੀ ਸੇਵਕ ਜਾਗਦੇ ਹਨ, ਉਹੀ ਸੁਚੇਤ ਅਵਸਥਾ ਵਿੱਚ ਆਉਂਦੇ ਨੇ, ਇੱਕ ਜਾਗਰਤ ਗਿਆਨ ਵਾਲੀ ਅਵਸਥਾ ਵਿੱਚ ਆਉਂਦੇ ਨੇ, ਜਿਨ੍ਹਾਂ ਹਰ ਮਨ ਵਸਿਆ, ਜਿਨ੍ਹਾਂ ਦੇ ਮਨ ਵਿੱਚ ਇੱਕ ਹਰੀ ਪ੍ਰਮਾਤਮਾ ਵਸ ਜਾਂਦਾ ਹੈ। ਸਿਮਰਤ ਸ਼ਾਸਤਰੀਆਂ ਪੁੰਨ ਪਾਪ ਦੀ ਵਿਚਾਰ ਕਰਨ ਵਾਲਾ ਪੁੰਨਾਂ ਪਾਪਾਂ 'ਚ ਉਲਝਿਆ ਰਹਿੰਦਾ, ਇਹ ਉਹ ਆਪਣੇ ਪੁੰਨ ਤੇ ਪਾਪ ਗਿਣਦਾ ਰਹਿੰਦਾ। ਤਤ ਦੀ ਸਾਰ ਨਾ ਹੋਣ ਦੇ ਕਾਰਨ ਉਹਨਾਂ ਦੇ ਮਨ ਵਿੱਚ ਉਹ ਪਰਮਾਤਮਾ ਆ ਕੇ ਨਹੀਂ ਵਸਦਾ, ਇਸ ਲਈ ਉਹਨਾਂ ਦੀ ਜ਼ਿੰਦਗੀ ਦੀ ਰਾਤ ਅਜਿਹੀ ਚਲੀ ਜਾਂਦੀ ਹੈ। ਜਿਨ੍ਹਾਂ ਦੇ ਸੁਰਤੀ ਜਾਗ ਪੈਂਦੀ ਹੈ ਉਸ ਸੱਚੇ ਗਿਆਨ ਦੇ ਰਾਹੀਂ, ਜਿਨ੍ਹਾਂ ਨੂੰ ਪ੍ਰਕਾਸ਼ ਹੋ ਜਾਂਦਾ ਹੈ, ਅੰਧੇਰੇ ਚੋਂ ਰੋਸ਼ਨੀ ਚ ਆ ਜਾਂਦੇ ਨੇ, ਗਿਆਨ ਚ ਆ ਜਾਂਦੇ ਨੇ, ਬੋਲੇ ਅੰਮ੍ਰਿਤ ਬਾਣੀ, ਉਹ ਆਤਮਿਕ ਰਸ ਦੇਣ ਵਾਲੀ, ਆਤਮਿਕ ਆਨੰਦ ਦੇਣ ਵਾਲੀ ਬਾਣੀ ਬੋਲਦੇ ਨੇ, ਉਹਨਾਂ ਦੇ ਮੁਖੋਂ ਬਾਣੀ ਉਚਾਰਨ ਹੁੰਦੀ ਹੈ। ਤੋਂ ਮਤਲਬ ਇਹ ਹੋਇਆ ਕਿ ਗੁਰੂ ਗ੍ਰੰਥ ਸਾਹਿਬ ਦੀ ਜੋ ਪਵਿੱਤਰ ਪਾਵਨ ਬਾਣੀ ਹੈ, ਇਹ ਉਹਨਾਂ ਮਹਾਂਪੁਰਸ਼ਾਂ ਦਾ ਬਾਣੀ ਉਚਾਰਨ ਹੋਈ ਹੈ ਜਿਹੜੇ ਜਾਗਰਤ ਅਵਸਥਾ ਵਿੱਚ ਸਨ, ਜਿਹੜੇ ਗਿਆਨ ਦੀ ਅਵਸਥਾ ਵਿੱਚ ਸਨ, ਜਿਹੜੇ ਤਤ ਗਿਆਨ ਦੇ ਬੇਤਾ ਸਨ। ਇਸ ਲਈ ਉਹਨਾਂ ਨੇ ਜਿਹੜੀ ਬਾਣੀ ਬੋਲੀ ਹੈ ਉਹ ਅੰਮ੍ਰਿਤਮਈ ਬਣੀ ਹੈ, ਬੋਲੇ ਅੰਮ੍ਰਿਤ ਬਾਣੀ, ਆਤਮਿਕ ਜੀਵਨ ਦੇਣ ਵਾਲੀ, ਆਤਮਿਕ ਆਨੰਦ, ਆਤਮਿਕ ਰਸ ਦੇਣ ਵਾਲੀ। ਸਿਰਫ ਦੇਹ ਧਿਆਸ ਵਾਲੀ ਜ਼ਿੰਦਗੀ ਜਿਹੜੀ ਹੈ, ਇਹ ਪੁੰਨਾਂ ਪਾਪਾਂ ਦੀ ਵਿਚਾਰ ਵੀ ਜਿੰਦਰੀ ਸੁਰਤੀ ਉਲਝੀ ਅੰਦਰ ਬੰਦਾ ਦੇਹ ਧਿਆਸ ਵਿੱਚ ਹੈ, ਸਰੀਰ ਵਿੱਚ ਹੀ ਹੈ, ਸਰੀਰ ਕਰਮਾਂ ਤੇ ਹੀ ਉਹਦਾ ਬਹੁਤਾ ਜ਼ਿਆਦਾ ਧਿਆਨ ਹੈ। ਪਰ ਜਿਹੜਾ ਤਤ ਗਿਆਨ ਨਾਲ ਜਾ ਕੇ ਜੁੜਦਾ ਹੈ, ਉਹਦਾ ਪਤਾ ਵੀ ਨਹੀਂ ਲੱਗਦਾ ਕਿਹੜੇ ਵੇਲੇ ਸਰੀਰਕ ਤੌਰ ਤੇ ਉਹ ਕੁਕਰਮਾਂ ਤੋਂ ਬਚ ਗਿਆ, ਕਿਹੜਾ ਸਮਾਂ ਸੀ ਜਿਸ ਵੇਲੇ ਉਹ ਘੜੀਆਂ ਪਲਾਂ ਵਿੱਚ ਆਪਣਾ ਜੀਵਨ ਹੀ ਬਦਲ ਗਿਆ। ਸਾਡਾ ਇਤਿਹਾਸ ਇਸ ਗੱਲ ਦੀ ਮਿਸਾਲ ਹੈ ਕਿ ਸੱਜਣ ਜਿਸ ਨੂੰ ਲੋਕੀ ਠੱਗ ਕਹਿੰਦੇ ਸਨ, ਉਹ ਗੁਰੂ ਪਾਤਸ਼ਾਹ ਜੀ ਇੱਕੋ ਹੀ ਸ਼ਬਦ ਸੁਣ ਕੇ ਉਹ ਗਿਆਨ ਬੇਤਾ ਬਣ ਕੇ ਉਸ ਇਲਾਕੇ ਦਾ ਪ੍ਰਚਾਰਕ ਬਣਿਆ। ਕੋਡਾ ਭੀਲ ਜਿਸ ਨੂੰ ਲੋਕ ਕੋਡਾ ਰਾਖਸ਼ ਆਖਦੇ ਸਨ, ਉਹ ਗੁਰੂ ਸਾਹਿਬ ਦੀ ਸੰਗਤ ਨਾਲ ਉਹਦਾ ਜੀਵਨ ਹੀ ਬਦਲ ਗਿਆ। ਬਾਬਾ ਬੰਦਾ ਸਿੰਘ ਜੀ ਬਹਾਦਰ ਮਾਧੋ ਦਾਸ ਦੇ ਮਾਧੋ ਦਾਸ ਹੀ ਰਹਿ ਜਾਂਦੇ ਜੇ ਕਿਤੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਵਰਗੇ ਪੂਰਨ ਸਤਿਗੁਰੂ, ਜਿਹੜੇ ਤੱਤ ਬਾਣੀ, ਜਿਹੜੇ ਅੰਮ੍ਰਿਤ ਬਾਣੀ ਵਰਤਾਉਣ ਵਾਲੇ, ਉਹਨਾਂ ਦਾ ਮੇਲ ਨਾ ਹੁੰਦਾ ਤੇ ਉਹਨਾਂ ਨੇ ਬੰਦਾ ਸਿੰਘ ਬਹਾਦਰ ਕਿੱਥੇ ਬਣਨਾ ਸੀ? ਸਿੱਖ ਕੌਮ ਦੇ ਪਹਿਲੇ ਬਾਦਸ਼ਾਹ ਦੇ ਤੌਰ ਤੇ ਉਹਨਾਂ ਕਿਸ ਤਰ੍ਹਾਂ ਇਤਿਹਾਸ ਵਿੱਚ ਚੰਦਰਮਾ ਵਾਂਗ ਚਮਕਣਾ ਸੀ। ਤੋ ਇਹ ਸਾਰੀਆਂ ਦਾਤਾਂ ਉਹਨਾਂ ਨੂੰ ਹੁੰਦੀਆਂ ਨੇ ਗੁਰ ਕਿਰਪਾ ਤੇ ਸੇ ਜਨ ਜਾਗੇ, ਜਿਹੜੇ ਗੁਰੂ ਦੀ ਕਿਰਪਾ ਨਾਲ ਜਾਗ ਪੈਂਦੇ ਨੇ, ਇਹਨਾਂ ਦੀ ਨੀਂਦਾਂ ਖੁੱਲ੍ਹੀਆਂ, ਇਹ ਗਿਆਨ ਦੇ ਦਾਤੇ ਦੀ ਛੋਹ ਨਾਲ ਇਹਨਾਂ ਦਾ ਜੀਵਨ ਬਦਲਿਆ।
ਤੇ ਉਹਨਾਂ ਦੇ ਮਨ ਵਿੱਚ ਫਿਰ ਪ੍ਰਭੂ ਵਸਿਆ, ਜਿਨ ਜਿਨ੍ਹਾਂ ਹਰ ਮਨ ਵਸਿਆ, ਪ੍ਰਭੂ ਮਨ 'ਚ ਵਸਿਆ, ਤਤ ਗਿਆਨ ਵਸਿਆ, ਬੋਲੇ ਅੰਮ੍ਰਿਤ ਬਾਣੀ। ਤੋ ਇਹ ਗੁਰੂਆਂ ਦੀ ਬਾਣੀ ਅੰਮ੍ਰਿਤਮਈ ਬਾਣੀ ਹੈ, ਆਤਮਿਕ ਰਸ ਦੇਣ ਵਾਲੀ, ਆਤਮਿਕ ਹੁਲਾਰਾ, ਆਤਮਿਕ ਜੀਵਨ ਬਖਸ਼ਣ ਵਾਲੀ। ਸਰੀਰਕ ਜੀਵਨ ਤਾਂ ਰੱਬ ਨੇ ਬਖਸ਼ਿਆ ਹੋਇਆ ਹੈ, ਪਰ ਸਰੀਰ ਵਿੱਚ ਜਿਉਂਦਿਆਂ ਆਤਮਾ ਦਾ ਗਿਆਨ ਹਰ ਬੰਦੇ ਨੂੰ ਨਹੀਂ ਹੁੰਦਾ, ਤਤ ਗਿਆਨ ਨਹੀਂ ਹੁੰਦਾ। ਤਾਂ ਇਹ ਬਖਸ਼ਿਸ਼ ਇਹ ਅੰਮ੍ਰਿਤਮਈ ਬਾਣੀ ਹੀ ਕਰਦੀ ਹੈ, ਗੁਰੂ ਕੀ ਬਾਣੀ। ਕਹੈ ਨਾਨਕ ਸੋ ਤਤ ਪਾਏ, ਜਿਸ ਨੂੰ ਅਨਦਿਨ ਹਰ ਲਿਵ ਲਾਗੈ, ਜਾਗਤ ਰੈਨ ਵਿਖਾਨੀ। ਸਿਮਰਤ ਸ਼ਾਸਤਰ ਪੁੰਨ ਪਾਪ ਵਿਚਾਰਦੇ, ਤੱਤਾ ਸਾਰ ਨਾ ਜਾਣੀ। ਪਰ ਤਤ ਦੀ ਸਾਰ ਕੌਣ ਜਾਣਦੇ ਨੇ? ਕਹੈ ਨਾਨਕ ਸੋ ਤਤ ਪਾਏ, ਉਹ ਤਤ ਗਿਆਨ, ਸੱਚਾ ਗਿਆਨ ਰੱਬ ਦਾ ਪ੍ਰਾਪਤ ਕਰਦਾ ਹੈ, ਇੱਕ ਪ੍ਰਭੂ ਦਾ, ਜਿਸ ਨੂੰ ਅਨਦਿਨ ਹਰ ਲਿਵ ਲਾਗੇ, ਜਿਸ ਨਾਲ ਜਿਨ੍ਹਾਂ ਨੂੰ ਹਰ ਰੋਜ਼ ਪ੍ਰਮਾਤਮਾ ਦੀ ਲਿਵ ਲੱਗੀ ਰਹਿੰਦੀ ਹੈ, ਉਸ ਰੱਬੀ ਜੋਤ ਵੀ ਲਿਵ ਲੱਗ ਜਾਂਦੀ ਹੈ ਗੁਰੂ ਦੀ ਕਿਰਪਾ ਨਾਲ। ਜਾਗਤ ਰੈਨ ਵਿਖਾਨੀ, ਉਹਨਾਂ ਦੀ ਜ਼ਿੰਦਗੀ ਰੂਪੀ ਰਾਤ ਜਾਗਰਤ ਅਵਸਥਾ ਵਿੱਚ, ਸੁਚੇਤ ਅਵਸਥਾ ਵਿੱਚ, ਗਿਆਨਵਾਨ ਅਵਸਥਾ ਨਾਲ ਬੀਤਦੀ ਹੈ। ਦੂਜੇ ਪਾਸੇ ਜਿਹੜੇ ਪੁੰਨਾਂ ਪਾਪਾਂ ਦੀ ਵਿਚਾਰ ਕਰਦੇ ਰਹਿੰਦੇ ਨੇ, ਉਹਨਾਂ ਦੀ ਸੁੱਤਿਆਂ ਰੈਨ ਵਿਖਾਣੀ, ਉਹ ਜਾਗਰਤ ਅਵਸਥਾ 'ਚ ਆਉਂਦੇ ਨਹੀਂ, ਸੁੱਤੇ ਸੁੱਤੇ ਜ਼ਿੰਦਗੀ ਬੀਤ ਜਾਂਦੀ ਹੈ। ਤੇ ਦੂਜੇ ਪਾਸੇ ਜਿਨ੍ਹਾਂ ਦੀ ਅਨਦਿਨ ਪਰਮਾਤਮਾ ਦੇ ਨਾਮ ਵਿੱਚ ਲਿਵ ਲੱਗੀ ਰਹਿੰਦੀ ਹੈ, ਉਹਨਾਂ ਦੀ ਜਾਗਤ ਰੈਨ ਵਿਖਾਨੀ। ਇਹ ਜ਼ਿੰਦਗੀ ਇੱਕ ਸੁਚੇਤ ਅਵਸਥਾ ਵਿੱਚ, ਗਿਆਨਵਾਨ ਅਵਸਥਾ ਨਾਲ ਬੀਤਦੀ ਹੈ। ਇਹ ਲੋਕ ਵੀ ਸੁਖੀ, ਪਰਲੋਕ ਸੁਹੇਲੇ ਹੋ ਜਾਂਦੇ ਨੇ। ਉਹ ਅਕਾਲ ਪੁਰਖ ਵਾਹਿਗੁਰੂ ਉਹ ਕਿਉਂ ਭੁੱਲੇ, ਜਿਹੜਾ ਮਾਤਾ ਕੇ ਉਦਰ ਮੈਂ ਪ੍ਰਿਤਪਾਲ ਕਰੇ, ਸੋ ਕਿਉ ਮਨੁ ਵਿਸਾਰੀਐ। ਐਸਾ ਪ੍ਰਮਾਤਮਾ ਮਨ ਤੋਂ ਕਿਉਂ ਭੁਲਾਈਏ, ਜਿਹੜਾ ਮਾਂ ਦੇ ਉਦਰ ਦੇ ਵਿੱਚ ਉੱਥੇ ਵੀ ਸਾਡੀ ਪਾਲਣਾ ਕਰਦਾ ਹੈ, ਜਿੱਥੇ ਕੁੱਪ ਅੰਧੇਰੇ ਦੇ ਵਿੱਚ ਅਸੀਂ ਨਾ ਮੂੰਹ ਨਾਲ ਕੁਝ ਖਾ ਸਕਦੇ ਹਾਂ, ਨਾ ਸਵਾਸ ਲੈ ਸਕਦੇ ਹਾਂ। ਉਸ ਅਵਸਥਾ ਦੇ ਵਿੱਚ ਮਾਤਾ ਕੇ ਉਦਰ ਮੈਂ ਪ੍ਰਤਿਪਾਲ ਕਰੇ, ਉੱਥੇ ਜਿਹੜਾ ਪਾਲਣਾ ਕਰਦਾ, ਸੋ ਕਿਉ ਮਨੋ ਵਿਸਾਰੀਐ। ਜੋ ਐਸਾ ਸਮਰੱਥ ਪ੍ਰਭੂ, ਉਹ ਮਨੋਂ ਕਿਉਂ ਭੁਲਾਇਆ ਜਾਏ? ਮਾਂ ਦੇ ਪੇਟ ਵਿੱਚ ਮਾਤਾ ਦਾ ਖਾਧਾ ਪੀਤਾ ਬੱਚੇ ਦੇ ਪੇਟ ਤੱਕ ਕਿਵੇਂ ਪੁੱਜਦਾ ਹੈ? ਇਹ ਸਭ ਉਸ ਦੀ ਰਚਨਾ ਹੈ, ਉਸ ਦੀ ਖੇਡ ਹੈ। ਮਨੁ ਕਿਉ ਵਿਸਾਰੀਐ ਏਵਡ ਦਾਤਾ, ਐਡਾ ਵੱਡਾ ਦਾਤਾ, ਐਡਾ ਵੱਡਾ ਮਾਲਕ, ਉਸ ਨੂੰ ਮਨੋਂ ਕਿਉਂ ਭੁਲਾਇਆ ਜਾਏ? ਜੇ ਅਗਨ ਮੈਂ ਆਹਾਰ ਪਹੁੰਚਾਵੇ, ਉਸ ਮਾਂ ਦੇ ਪੇਟ ਦੀ ਉਦਰ ਦੀ ਅੱਗ ਵਿੱਚ ਵੀ ਜੋ ਆਹਾਰ ਪਹੁੰਚਾਉਂਦਾ ਹੈ। ਦੇਖੋ ਕੈਸਾ ਸਾਧਨ ਹੁੰਦਾ ਹੈ ਕਿ ਮਾਂ ਖਾਂਦੀ ਹੈ ਤੇ ਮਾਂ ਦਾ ਖਾਧਾ ਬੱਚੇ ਦੇ ਧੁੰਨੀ ਵਿੱਚ ਜੋ ਨੇੜੂ ਹੁੰਦਾ ਹੈ, ਉਹਦੇ ਰਾਹੀਂ, ਉਸ ਪਾਈਪ ਦੇ ਰਾਹੀਂ ਉਹਦੇ ਪੇਟ ਤੱਕ ਪੁੱਜਦਾ ਜਾਂਦਾ ਹੈ। ਬੱਚਾ ਉਸ ਖੁਰਾਕ ਨਾਲ ਜਿਉਂਦਾ ਰਹਿੰਦਾ ਹੈ ਨੌ ਮਹੀਨੇ, ਜਿਤਨੀ ਦੇਰ ਉਸਦਾ ਸਰੀਰ ਜਨਮ ਲੈਣ ਦੇ ਯੋਗ ਹੁੰਦਾ ਹੈ। ਇਹ ਕੁਦਰਤੀ ਦੇਖੋ ਕੈਸੀ ਕਰਿਸ਼ਮਾ ਹੈ, ਕੈਸੀ ਖੇਡ ਹੈ, ਕੈਸੀ ਸਰੀਰਾਂ ਦੀ ਬਣਤਰ ਬਣਾਈ ਹੈ। ਇੱਕ ਸਰੀਰ ਚੋਂ ਫਿਰ ਦੂਜਾ ਸਰੀਰ ਕਿਵੇਂ ਬਣਦਾ ਹੈ? ਉਹ ਐਸਾ ਸਮਰੱਥ ਪ੍ਰਭੂ ਜਿਹੜਾ ਹੈ, ਜੇ ਅਗਨ ਮੈਂ ਆਹਾਰ ਪਹੁੰਚਾ, ਜਿਹੜਾ ਉਸ ਮਾਂ ਦੇ ਉਦਰ ਦੀ ਅੱਗ ਵਿੱਚ ਵੀ ਜਿਹੜਾ ਇੰਨਾ ਅਨਾਜ ਅਸੀਂ ਖਾਂਦੇ ਹਾਂ, ਉਹ ਪੇਟ ਦੀ ਉਦਰ ਦੀ ਅੱਗ ਹੀ ਉਸ ਨੂੰ ਪਚਾ ਜਾਂਦੀ ਹੈ, ਪਰ ਉਸ ਕੋਮਲ ਜਿਹੇ ਬੱਚੇ ਨੂੰ ਉਸ ਨੂੰ ਅੱਗ ਨਹੀਂ ਸਾੜਦੀ, ਉਸ ਨੂੰ ਪਾਲਦੀ ਰਹਿੰਦੀ ਹੈ। ਤੋ ਐਸਾ ਸਮਰੱਥ ਵਾਹਿਗੁਰੂ ਕਿਉਂ ਭੁੱਲ ਜਾਵੇ ਬਾਈ?
ਉਸ ਨੂੰ ਕਿਉ ਪੋਹ ਨ ਸਕੀ ਜਿਸ ਨੂੰ ਆਪਣੀ ਲਿਵ ਲਾਵੇ। ਤੇ ਜਿਸ ਨੂੰ ਆਪਣੀ ਲਿਵ ਲਾ ਦੇਵੇ, ਉਸ ਨੂੰ ਫਿਰ ਕੋਈ ਅਗਨੀ ਪੋਹ ਨਹੀਂ ਸਕਦੀ। ਉਸ ਨੂੰ ਵਿਕਾਰਾਂ ਦੀ ਅੱਗ ਬਾਹਰ ਪੋਹ ਨਹੀਂ ਸਕਦੀ, ਮਾਂ ਦੇ ਉਦਰ ਵਿੱਚ ਉਹ ਨਹੀਂ ਪੋਹ ਸਕਦੀ ਉਦਰ ਦੀ ਅੱਗ। ਉਹਨੂੰ ਕੋਈ ਮੋਹ ਮਾਇਆ, ਹਉਮੈ, ਦੁੱਖ, ਰੋਗ, ਇਹ ਉਸ ਨੂੰ ਪੋਹ ਨਹੀਂ ਸਕਦੇ, ਜਿਸ ਨੂੰ ਆਪਣੀ ਲਿਵ ਲਾ ਜਿਸ ਨੂੰ ਆਪਣੀ ਲਿਵ ਲਾ ਦਿੰਦਾ ਹੈ। ਆਪਣੀ ਲਿਵ ਆਪੇ ਲਾਏ ਗੁਰਮੁਖ ਸਦਾ ਸਮਾਲੀਐ। ਉਹ ਆਪਣੀ ਲਿਵ ਆਪੇ ਲਾਉਂਦਾ ਹੈ, ਪਰ ਖਿਆਲ ਰੱਖਿਓ, ਗੁਰਮੁਖ ਸਦਾ ਸਮਾਲੀਐ। ਗੁਰੂ ਵਾਲੇ ਪਾਸੇ ਮੁਖ ਕਰਨਾ ਹੀ ਪੈਣਾ। ਮਨਮੁਖਤਾ ਵਾਲੇ ਜੀਵਨ ਨਾਲ ਇਹ ਸੰਭਾਲ ਨਹੀਂ ਹੁੰਦੀ ਤਤ ਗਿਆਨ ਦੀ। ਗੁਰੂ ਦੀ ਗੱਲ ਮੰਨਣੀ ਪੈਣੀ ਹੈ, ਸੁਰਤ ਸ਼ਬਦ ਦਾ ਮੇਲ ਕਰਨਾ ਪੈਣਾ। ਬਾਣੀ ਨੂੰ ਖਾਲੀ ਮੱਥੇ ਟੇਕਣਾ ਗੱਲ ਨਹੀਂ ਬਣਨੀ। ਖਾਲੀ ਘਰਾਂ ਵਿੱਚ ਅਖੰਡ ਪਾਠ ਕਰਾ ਕੇ ਭਈਆਂ ਕੋਲੋਂ ਤੇ ਲੜੀਆਂ ਲਵਾ ਕੇ ਤੇ ਉਹਦਾ ਕ੍ਰੈਡਿਟ ਦੀਵਾਨ ਵਾਲੇ ਦਿਨ ਸਟੇਜ ਸੈਕਟਰੀ ਨੂੰ ਕਹਿ ਕੇ ਬਈ ਇਹ ਬੜੇ ਮਹਾਨ ਹਨ ਜੀ, ਇਹਨਾਂ ਦੇ ਇਹ ਮਹਾਨ ਕੰਮ ਕੀਤਾ, ਫਲਾਣ ਕੀਤਾ, ਢੀਮ ਕੀਤਾ, ਇਹਨਾਂ ਗੱਲਾਂ ਨਾਲ ਗੱਲ ਨਹੀਂ ਬਣਨੀ। ਖੁਦ ਬਾਣੀ ਪੜ੍ਹਨੀ ਪੈਣੀ ਹੈ, ਸਮਝਣੀ ਪੈਣੀ ਹੈ। ਫਿਰ ਸੁਰਤ ਨੂੰ ਬਾਣੀ ਦੇ ਉਪਦੇਸ਼ਾਂ ਉਪਦੇਸ਼ਾਂ ਵਿੱਚ ਸੁਰਤ ਨੂੰ ਮਨਾਉਣਾ ਪੈਣਾ ਹੈ। ਸੁਰਤ ਨੂੰ ਇਹ ਮਨਾਉਣਾ ਪੈਣਾ ਹੈ ਕਿ ਇਸ ਨੂੰ ਹੋਰ ਥਾਂ ਨਹੀਂ, ਸ਼ਬਦ ਲਾਗ ਸਵਾਰੀਐ। ਇਹ ਵਸਤ ਤਜੀ ਨ ਜਾਈ, ਨਿਤ ਨਿਤ ਰਖ ਉਰ ਧਾਰੋ। ਇਹ ਨਿਤ ਹਿਰਦੇ ਵਿੱਚ ਧਾਰਨ ਕਰਨ ਵਾਲੀ ਬਾਣੀ ਹੈ, ਇਹ ਤਜੀ ਨਹੀਂ ਜਾ ਸਕਦੀ। ਕੋਈ ਆਪਸ਼ਨ ਨਹੀਂ ਹੈ, ਕੋਈ ਮੰਨੇ ਨਾ ਮੰਨੇ, ਮੰਨਣ ਤੋਂ ਬਗੈਰ ਜੀਵਨ ਸਫਲ ਹੀ ਨਹੀਂ ਹੈ। ਤੋ ਲਿਹਾਜ਼ਾ ਗੁਰਮੁਖ ਸਦਾ ਸਮਾਲੀਐ, ਗੁਰਮੁਖ ਬਣ ਕੇ ਹੀ ਇਹ ਸੰਭਾਲ ਹੋ ਸਕਦੀ ਹੈ, ਫਿਰ ਉਹ ਲਿਵ ਲੱਗ ਸਕਦੀ ਹੈ। ਕਹੈ ਨਾਨਕ ਏਵਡ ਦਾਤਾ ਸੋ ਕਿਉ ਮਨੁ ਵਿਸਾਰੀਐ। ਨਾਨਕ ਆਖਦਾ ਹੈ ਕਿ ਐਡਾ ਵੱਡਾ ਦਾਤਾ, ਇੰਨੀਆਂ ਮਿਹਰਾਂ ਦਾ ਦਾਤਾ ਭਾਈ, ਸੋ ਕਿਉ ਮਨੁ ਵਿਸਾਰੀਐ, ਉਹ ਆਪਣੇ ਮਨ ਚੋਂ ਕਿਉਂ ਭੁਲਾਈਏ? ਕਿਉਂਕਿ ਭੁੱਲਣ ਵੀ ਦੁੱਖ ਹੀ ਹੈ। ਪਰਮੇਸ਼ਵਰ ਤੇ ਭੁੱਲਿਆਂ ਵਿਆਪਨ ਸਭੇ ਰੋਗ। ਇਸ ਲਈ ਇਹ ਪੰਕਤੀਆਂ ਸਾਨੂੰ ਇਹ ਦ੍ਰਿੜ ਕਰਾਉਂਦੀਆਂ ਨੇ ਕਿ ਅਸੀਂ ਗੁਰਬਾਣੀ ਤੇ ਵਿਸ਼ਵਾਸ ਕਰਕੇ, ਗੁਰਬਾਣੀ ਨੂੰ ਮਨੂ ਕਰਕੇ ਗੁਰਬਾਣੀ ਨੂੰ ਗੁਰੂ ਮੰਨੀਏ, ਆਤਮਾ ਕਰਕੇ, ਸੁਰਤੀ ਕਰਕੇ, ਹਿਰਦੇ ਕਰਕੇ ਗੁਰਬਾਣੀ ਨੂੰ ਗੁਰੂ ਮੰਨ ਕੇ, ਗੁਰਮੁਖ ਬਣ ਕੇ ਆਪਣਾ ਜੀਵਨ ਸਫਲ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।